News P B zero four ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਕੇਂਦਰ ਸਰਕਾਰ ਵੱਲੋਂ ਪਿਛਲੇ ਦਿਨੀ ਬਣਾਏ ਗਏ ਨਵੇਂ ਕਾਨੂੰਨ ਦੇ ਕਾਰਨ ਟਰੱਕ ਡਰਾਈਵਰਾਂ ਵੱਲੋਂ ਹੜਤਾਲ ਕੀਤੀ ਹੋਈ ਹੈ, ਜਿਸ ਦਾ ਅਸਰ ਪੈਟਰੋਲ ਪੰਪਾਂ ਤੇ ਵੀ ਦੇਖਣ ਨੂੰ ਮਿਲ ਰਿਹਾ। ਪੈਟਰੋਲ ਪੰਪਾਂ ਤੇ ਡੀਜ਼ਲ ਅਤੇ ਪੈਟਰੋਲ ਲੈਣ ਲਈ ਕਿਸਾਨਾਂ ਵੱਲੋਂ, ਲੋਕਾਂ ਵੱਲੋਂ ਲੰਮੀਆਂ ਲੰਮੀਆਂ ਲਾਈਨਾਂ ਲੱਗਣੀਆਂ ਸ਼ੁਰੂ ਹੋ ਗਈਆਂ। ਜੇਕਰ ਟਰੱਕਾਂ ਦੀ ਆਵਾਜਾਈ ਨਾ ਹੋਈ ਤਾਂ ਪੈਟਰੋਲ ਡੀਜ਼ਲ ਹੈ ਜਿਹੜੇ ਖਤਮ ਹੋ ਜਾਣਗੇ। ਇਸ ਸੰਬੰਧੀ ਗੱਲਬਾਤ ਕਰਦੇ ਹਾਂ, ਪੈਟਰੋਲ ਪੰਪ ਦੇ ਮਾਲਕ ਪ੍ਰੇਮ ਕੁਮਾਰ ਬਾਂਸਲ ਨੇ ਕੀ ਕਿਹਾ, ਤੁਸੀਂ ਵੀ ਦੇਖੋ ਸਾਦਿਕ ਤੋਂ ਸਾਡੀ ਖਾਸ ਰਿਪੋਰਟ। ਹਾਂਜੀ ਅੰਕਲ ਜੀ, ਕੀ ਕਹਿਣਾ ਚਾਹੁੰਦੇ ਹੋ ਜੋ ਹੜਤਾਲ ਚੱਲ ਰਹੀ ਹੈ ਪੈਟਰੋਲ ਪੰਪਾਂ ਤੇ ਜੀ?
ਇਹ ਹੜਤਾਲ ਤਾਂ ਪੰਪ ਵਾਲਿਆਂ ਦੀ ਕੋਈ ਹੜਤਾਲ ਨਹੀਂ ਹੈਗੀ ਗੀ।
ਹਾਂਜੀ,
ਇਹ ਹੜਤਾਲ ਹੈਗੀ ਹੈ ਜਿਹੜੇ ਗੌਰਮੈਂਟ ਨੇ ਕਾਨੂੰਨ ਬਣਾਇਆ ਹੈਗਾ, ਡਰਾਈਵਰਾਂ ਦੇ ਖਿਲਾਫ ਕਾਨੂੰਨ ਬਣਿਆ, ਉਹਦੇ ਕਰਕੇ ਇਹ ਹੜਤਾਲ ਹੋ ਰਹੀ ਹੈ। ਡਿਪੂ ਸਾਡਾ ਕੋਈ ਨਹੀਂ ਕਹਿ ਰਿਹਾ ਹੈਗਾ ਵੀ ਹੜਤਾਲ ਹੈ, ਉਹ ਤਾਂ ਕਹਿੰਦਾ ਗੱਡੀ ਭੇਜੋ ਤੇ ਆਪਦੀ ਭਰਾ ਲਓ।
ਠੀਕ ਹੈ ਜੀ।
ਇਸ ਕਰਕੇ ਸਾਡੇ ਕੋਲੇ ਜਿੰਨਾ ਤੇਲ ਪਿਆ ਹੈਗਾ, ਅਸੀਂ ਸਾਰਾ ਤੇਲ ਵੇਚ ਕੇ ਉਦੋਂ ਬਾਅਦ ਪੰਪ ਬੰਦ ਕਰਾਂਗੇ। ਉਦੋਂ ਪਹਿਲਾਂ ਅਸੀਂ ਕੋਈ ਕਿਸੇ ਨੂੰ ਨਾ ਨਹੀਂ ਗੀ, ਜਿਹੜਾ ਮਰਜ਼ੀ ਆ ਜਾਏ ਸਾਡੇ ਕੋਲੇ ਪੈਟਰੋਲ ਲੈ ਲੇ, ਡੀਜ਼ਲ ਲੈ ਲੇ, ਜਿੰਨਾ ਸਟਾਕ ਪਿਆ ਅਸੀਂ ਸਟਾਕ ਨੂੰ ਨਿਲ ਕਰ ਦਾਂਗੇ।
ਹਾਂ, ਡੀਜ਼ਲ ਵਧਣ ਘਟਣ ਦੇ ਵੀ ਕੋਈ ਹੈਗਾ?
ਨਹੀਂ, ਡੀਜ਼ਲ ਦੇ ਪਹਿਲਾਂ ਸੀਗੇ ਵਧਣ ਘਟਣ ਦੇ ਚਾਂਸ, ਲੋਕਾਂ ਨੇ ਇਸੇ ਕਰਕੇ ਤੀਹ ਇਕੱਤੀ ਨੂੰ ਲਿੱਤਾ ਨੀਗਾ।
ਹਾਂਜੀ, ਹਾਂ,
ਗੌਰਮੈਂਟ ਨੇ ਬਿਆਨ ਦਿੱਤਾ ਸੀਗਾ ਕਿ ਅੱਠ ਦਸ ਰੁਪਏ ਘਟਾਵਾਂਗੇ, ਉਹਦੇ ਕਰਕੇ ਹਰ ਕਿਸੇ ਨੇ ਤੇਲ ਨਹੀਂ ਚੱਕਿਆ ਗਾ।
ਹਾਂਜੀ।
ਉੱਧਰੋਂ ਤੇਲ ਨਾ ਚੱਕਣ ਕਰਕੇ ਦੂਜੇ ਪਾਸੇ ਉਹਨਾਂ ਨੇ ਕਾਨੂੰਨ ਬਣਾਤਾ। ਉਹ ਇਸ ਕਰਕੇ ਪੰਪਾਂ ਦੇ ਪਹਿਲਾਂ ਹੀ ਤੇਲ ਬਹੁਤ ਘੱਟ ਸੀਗਾ ਵੀ ਅਗਲੇ ਨੂੰ ਹਰ ਕਿਸੇ ਨੂੰ ਸੀਗਾ ਵੀ ਸਾਡਾ ਪੰਜ ਪੰਜ ਛੇ ਛੇ ਲੱਖ ਰੁਪਇਆ ਘਟੂਗਾ, ਇਸ ਕਰਕੇ ਉਹਨਾਂ ਨੇ ਤੇਲ ਤੀਹ ਇਕੱਤੀ ਨੂੰ ਚੱਕਿਆ ਨਹੀਂ ਗਾ।
ਡੀਜ਼ਲ ਤੇ ਪੈਟਰੋਲ ਦੀ ਕਿੰਨੀ ਕੁ ਮਾਤਰਾ 'ਚ ਆਪਣੇ ਕੋਲ ਪਿਆ ਸਟਾਕ 'ਚ?
ਇਸ ਵੇਲੇ ਸੱਤ ਅੱਠ ਹਜ਼ਾਰ ਲੀਟਰ, ਜਿਹਦੇ ਚੋਂ ਪੰਜ ਹਜ਼ਾਰ ਲੀਟਰ ਡੈਡ ਸਟਾਕ ਰਹਿੰਦਾ ਹੈਗਾ, ਅੱਠ ਹਜ਼ਾਰ ਲੀਟਰ, ਤਿੰਨ ਹਜ਼ਾਰ ਲੀਟਰ ਨਿਕਲੂਗਾ ਉਹ ਡੀਜ਼ਲ, ਪੈਟਰੋਲ ਅੱਠ ਹਜ਼ਾਰ ਲੀਟਰ ਨਿਕਲੂਗਾ।
ਹਾਂਜੀ, ਅੱਛਾ ਜੀ, ਠੀਕ ਹੈ ਜੀ,
ਪੈਟਰੋਲ ਅੱਠ ਹਜ਼ਾਰ ਤੱਕ ਵੇਚਾਂਗੇ, ਡੀਜ਼ਲ ਤਿੰਨ ਹਜ਼ਾਰ ਤੱਕ।
ਠੀਕ ਹੈ, thank you.